ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਇਹਦੀ ਆਪਾਂ 50-50 ਈ ਦੀ ਟੈਂਕੀ ਫੁੱਲ ਕੀਤੀ ਆ, ਤੇ ਉਹ ਕਲਿੱਪ ਵੀ ਨਾਲ ਮੈਂ ਲਾ ਦੂੰਗਾ ਜਿਹੜੀ ਆਪਾਂ ਟੈਂਕੀ ਫੁੱਲ ਕੀਤੀ ਆ। ਤੇ ਆਪਾਂ ਵੇਖਾਂਗੇ ਟੈਂਕੀ ਨਾਲ ਕਿੰਨੇ ਕਿੱਲੇ ਵਾਹੁੰਦਾ ਰੂਟਾਵੇਟਰ ਤੇ। ਇਹ ਹਾਈ ਚੱਕਰਾਂ 'ਚ ਲਾਇਆ ਆ, ਤੇ ਵੇਖਾਂਗੇ ਹਾਈ ਚੱਕਰਾਂ 'ਚ ਕਿੰਨਾ ਤੇਲ ਖਾਂਦਾ। ਤੇ ਇਹ ਵੇਖ ਸਕਦੇ ਜੀ, ਇਹ ਸਫਾਈ ਕਿੰਨੀ ਗਾ, ਸਫਾਈ ਵੀ ਵਧੀਆ। ਇਹ ਬੁੱਥੇ ਵਿੱਚੇ ਵਾਏ ਆਪਾਂ। ਤੇ ਇਹ ਪਹਿਲਾਂ ਆਪਾਂ ਹੱਲਾਂ ਦੀ ਸੀਨ ਲਾਈ ਆ ਵਿਰਲੇ ਹਲ ਕਰਕੇ, ਉਹ ਵੀ ਹਲ ਤੁਹਾਨੂੰ ਵਿਖਾਵਾਂਗੇ। ਉਹ 13 ਹਲ ਨੇ ਤੇ ਆਪਾਂ 9 ਕੀਤੇ ਹੋਏ ਆ। ਤੇ ਉਸ ਤੋਂ ਬਾਅਦ ਦੋ ਤਵੀਆਂ ਦੀ ਲਾਈ ਆ। ਤੇ ਇਹ ਡਰਿਲ ਨਾਲ ਆਪਾਂ ਛੱਟਾ ਦੇ ਦਿੱਤਾ ਉਹਦੇ ਪਹੀਏ ਉੱਚੇ ਕਰਕੇ, ਤੇ ਉਹ ਵੀ ਆਪਾਂ ਤੁਹਾਨੂੰ ਵਿਖਾਉਣੇ ਆ। ਉਹ ਅਜੇ ਆਪਾਂ ਇੱਧਰਲੇ ਬੰਨੇ ਕੇਰਨੀ ਅਜੇ, ਤੇ ਉਹ ਵੀ ਤੁਹਾਨੂੰ ਵਿਖਾਉਣੇ ਆ। ਉਹ ਵੀ ਆਪਾਂ ਐਵੇਂ ਛੱਟਾ ਦੇ ਕੇ ਤੇ ਆਪਾਂ ਬੀਜ ਦੇਣੀ ਆ। ਜੇ ਵੀਰੋ ਤੁਹਾਨੂੰ ਦੱਸਿਆ ਸੀ ਵੀ ਆਪਾਂ ਜ਼ੀਰੋ ਡਰਿਲ ਦੇ ਪਹੀਏ ਉੱਚੇ ਕਰਕੇ ਤੇ ਇਹਦੇ ਨਾਲ ਛੱਟਾ ਦਿੰਦੇ ਪਏ ਆ। ਤੇ ਆਪਾਂ ਇੱਥੇ ਤੁਹਾਨੂੰ ਵਿਖਾਉਣੇ ਆ। ਆ ਬਈ ਐਵੇਂ ਆਪਾਂ ਛੱਟਾ ਦੇ ਕੇ, ਤੇ ਇਹਦੇ ਨਾਲ ਇਹ ਹੈਗਾ ਵੀ ਕਣਕ ਪੱਧਰੀ ਉੱਗਦੀ ਆ ਛੱਟੇ ਵਾਲੀ। ਤੇ ਆਪਾਂ ਵੀ ਪਹਿਲਾਂ ਜਿਹੜੀ ਸੁਪਰ ਸੀਡਰ ਨਾਲ ਕੇਰੀ ਆ ਆਪਣੇ, ਉਹ ਵੀ ਆਪਾਂ ਪਹਿਲਾਂ ਛੱਟਾ ਦਿੰਦੇ ਹੁੰਦੇ ਹਾਂ। ਤੇ ਉਹ ਜਦੋਂ ਹੱਥ ਨਾਲ ਛੱਟਾ ਦੇਈਦਾ ਫਿਰ ਉਹ ਪਾੜੇ ਕਈ ਵਾਰ ਹੋ ਜਾਂਦੇ ਆ, ਕਈ ਥਾਵਾਂ 'ਤੇ ਘੱਟ ਕਣਕ ਉੱਗਦੀ ਆ, ਤੇ ਉਹ ਫਿਰ ਕਈ ਵਾਰ ਗੁੱਲੀ ਡੰਡਾ ਜ਼ਿਆਦਾ ਹੋ ਜਾਂਦਾ, ਫਿਰ ਉਹ ਖਤਮ ਨਹੀਂ ਹੁੰਦਾ। ਫਿਰ ਉਸ ਕਰਕੇ ਫਿਰ ਆਪਾਂ ਐਤਕੀ ਉਹ ਥਾਂ 'ਚ ਸੁਪਰ ਸੀਡਰ ਨਾਲ ਕੇਰੀ ਆ, ਕਿਉਂਕਿ ਜੋ ਸੰਘਣੀ ਕਣਕ ਹੋਵੇਗੀ ਤੇ ਉੱਥੇ ਫਿਰ ਉਹ ਗੁੱਲੀ ਡੰਡਾ ਫਿਰ ਇੱਕ ਤਾਂ ਕਣਕ ਨੱਪ ਲੈਂਦੀ ਉਹਨੂੰ, ਫਿਰ ਮਰ ਜਾਂਦਾ ਨਾਲੇ ਇੱਕ ਤਾਂ, ਤੇ ਉਵੇਂ ਉਹ ਬੂਟਾ ਬੜਾ ਮਾਰ ਜਾਂਦਾ ਤੇ ਉਹ ਖਤਮ ਹੀ ਨਹੀਂ ਹੁੰਦਾ। ਉਹ ਆਪਣੇ ਫਿਰ ਉਹ ਖਤਮ ਨਹੀਂ ਹੁੰਦਾ। ਤੇ ਫਿਰ ਆਪਾਂ ਜਦੋਂ ਦੀ ਸੁਪਰ ਸੀਡਰ ਨਾਲ ਕੇਰਨ ਲੱਗੇ ਆ ਕਣਕ, ਤੇ ਉਦੋਂ ਦਾ ਫਿਰ ਉਹ ਮਰ ਗਿਆ, ਤੇ ਹੁਣ ਥੋੜ੍ਹਾ ਬਾਲਾ ਹੀ ਹੋਊਗਾ ਜੋ ਹੋਇਆ। ਤੇ ਇੱਕ ਜਦੋਂ ਆਪਾਂ ਜ਼ਿਆਦਾ ਗਿੱਲੇ ਵੱਤਰ 'ਚ ਕਣਕ ਕੇਰ ਦਿੰਦੇ ਹਾਂ, ਉਦੋਂ ਵੀ ਕਈ ਵਾਰ ਜ਼ਿਆਦਾ ਗੁੱਲੀ ਡੰਡਾ ਹੋ ਜਾਂਦਾ। ਤੇ ਬਾਕੀ ਜਦੋਂ ਆਪਾਂ ਆਹ ਜਿਵੇਂ ਡਰਿੱਲ ਨਾਲ ਕੇਰਦੇ ਪਏ ਜਿਵੇਂ, ਤੇ ਇਹਦੇ ਨਾਲ ਤਾਂ ਫਿਰ ਐਨ ਕਣਕ ਪੱਧਰੀ ਉੱਗਣੀ।
ਆਪਣੇ 50 ਬਾਈ ਨਾਲ ਇਹਦੇ ਨਾਲ ਹੁਣ ਆਪਾਂ ਡਰਿੱਲ ਪਾਈ ਹੋਈ ਆ ਤੇ ਇਹਦੇ ਨਾਲ ਆਪਾਂ ਡਰਿੱਲ ਨਾਲ ਛੱਟਾ ਦਿੰਦੇ ਪਏ ਆ। ਕਈ ਵੀਰ ਤਾਂ ਥੱਲੇ ਕੋਟ ਲਾ ਦਿੰਦੇ ਹੁੰਦੇ ਆ ਤੇ ਉਹ ਸਿੱਧੀਆਂ ਪਾਈਪਾਂ ਨਾਲ ਬੰਨ੍ਹ ਦਿੰਦੇ ਆ, ਉਸ ਹਿਸਾਬ ਨਾਲ ਫਿਰ ਛੱਟਾ ਆਈ ਜਾਂਦਾ। ਤੇ ਆਪਾਂ ਕੋਟ ਨਹੀਂ ਲਾਏ, ਆਪਾਂ ਪਹੀਏ ਉੱਚੇ ਕੀਤੇ ਆ ਤੇ ਉਹ ਕੋਟ ਮਾੜੇ ਮਾੜੇ ਲੱਗਦੇ ਆ। ਆ ਇੱਧਰ 50 50 ਹੀ ਆ, ਤੋਰਾ ਵੀ ਵੇਖ ਸਕਦੇ ਕਿੰਨਾ ਕੁ। ਇਹ ਪਿੱਛੋਂ ਹਾਈ ਚੱਕਰਾਂ 'ਚ ਕੀਤਾ ਆ। ਹਾਈ ਚੱਕਰਾਂ 'ਚ ਇੱਕ ਤਾਂ ਬਰੀਕ ਬੜੀ ਕਰਦਾ ਤੇ ਇੱਕ ਦੂਜਾ ਟਰੈਕਟਰ ਵੱਧ ਤੁਰਿਆ ਆਉਂਦਾ। ਆਹ ਰੂਟਾਵੇਟਰ ਜਿਹੜਾ ਹੈ ਆਪਾਂ ਇਹ John Deere ਮਗਰ ਵੀ ਇਹੋ ਹੀ ਪਾਈਦਾ ਤੇ ਆਪਣੇ 50 ਬਾਈ ਮਗਰ ਵੀ ਇਹੋ ਹੀ ਪਾਈਦਾ। ਤੇ ਉਹਦੇ ਨਾਲ ਤਾਂ ਚੱਕਰ ਇਹਦੇ ਸਹੀ ਰਲਦੇ ਆ 50 ਬਾਈ ਨਾਲ, ਤੇ ਇਹਦੇ ਥੋੜ੍ਹੇ ਜਿਹੇ John Deere ਦੇ ਚੱਕਰ ਘੱਟ ਆ, ਲੋ 'ਚ ਚੱਕਰ ਘੱਟ ਆ ਤੇ ਹਾਈ 'ਚ ਜ਼ਿਆਦੇ ਆ। ਫਿਰ ਉਹਦਾ ਕਰਕੇ ਫਿਰ ਇਹ ਹਾਈ 'ਚ ਹੁਣ ਜਿਵੇਂ ਲਾਇਆ, ਇਹ ਹਾਈ 'ਚ ਵਧੀਆ ਬਣਾਈ ਜਾਂਦਾ ਤੇ ਲੋ 'ਚ ਫਿਰ ਪੈਲੀ ਨਹੀਂ ਵਧੀਆ ਬਣਾਉਂਦਾ। ਤੇ ਬਾਕੀ ਵੇਖਦੇ ਆ ਕਿੰਨਾ ਕੁ ਤੇਲ ਖਾਂਦਾ। ਉਹ ਤਾਂ 50 ਬਾਈ ਦਾ ਵੈਸੇ 6 ਕੁ ਲੀਟਰ ਖਾਂਦਾ ਹੁੰਦਾ, 50 5 ਜਾਂ 6 ਰੂਟਾਵੇਟਰ 'ਤੇ। ਬਾਕੀ ਇਹਦੀ ਹੁਣ ਟੈਂਕੀ ਭਰੀ ਆ, ਇਹ ਹੁਣ ਵੇਖਦੇ ਆ ਕਿੰਨੇ ਕਿੱਲੇ ਵਾਹੁੰਦਾ। ਤੇ ਵੈਸੇ ਸ਼ਾਮਾਂ ਹੀ ਪੈ ਜਾਣੀਆਂ, ਸ਼ਾਮਾਂ ਤੱਕ ਇਹ 11-12 ਕਿੱਲੇ ਥਾਂ ਬਣ ਜਾਣਾ। ਬਾਕੀ ਵੇਖਾਂਗੇ ਕਿੰਨੇ ਕਿੱਲੇ ਵਾਹੁੰਦਾ। ਵੀਰੋ, ਸਵੇਰੇ ਆਪਾਂ ਇੱਥੇ ਰੂਟਾਵੇਟਰ ਫੇਰਦੇ ਪਏ ਸੀਗੇ ਤੇ ਇਹ ਰੂਟਾਵੇਟਰ ਫੇਰ ਕੇ ਹੁਣ ਇੱਧਰ ਆ ਗਿਆ ਟਰੈਕਟਰ John Deere. ਤੇ ਹੁਣ ਆਪਾਂ ਉੱਤੋਂ ਆਪਾਂ ਸੁਹਾਗਾ ਫੇਰ ਦਈਦਾ ਤੇ ਵੱਤਰ ਨਾ ਸੁੱਕੇ, ਕਿਉਂਕਿ ਰੂਟਾਵੇਟਰ ਦੇ ਉੱਤੋਂ ਜੇ ਆਪਾਂ ਸੁਹਾਗਾ ਨਾ ਫੇਰ ਗਏ ਤੇ ਫਿਰ ਵੱਤਰ ਸੁੱਕ ਜਾਂਦਾ। ਤੇ ਆਹ ਆਪਣਾ ਟਰੈਕਟਰ 50 ਬਾਈ ਤੀਜੇ ਹਾਈ 'ਚ ਆਉਂਦਾ ਪਿਆ ਸੁਹਾਗੇ ਦੇ। ਮੋੜ ਤੇ ਵੀ ਦਬਦਾ ਨਹੀਂ, ਅੱਗੇ ਨਾਲੋਂ ਨਾ ਬੜਾ ਜ਼ਿਆਦਾ ਜ਼ੋਰ ਲਾਉਣ ਲੱਗ ਪਿਆ ਹੁਣ। ਪਹਿਲਾਂ ਸਗੋਂ ਇੰਨਾ ਨਹੀਂ ਸੀ ਜ਼ੋਰ ਲਾਉਂਦਾ ਹੁੰਦਾ, ਜਦੋਂ ਪਹਿਲਾਂ ਪੰਪ ਦੀ ਸੈਟਿੰਗ ਸੀ ਜਿਵੇਂ। ਜਦੋਂ ਦਾ ਆਪਾਂ ਕੋਟਕਪੂਰਿਓਂ ਪੰਪ ਕਰਾਇਆ, ਇੱਕ ਆਪਾਂ ਵਾਲਾਂ ਦੀ ਸੈਟਿੰਗ ਕਰਾਈ ਆ ਤੇ ਇੱਕ ਇਹਦੇ ਕੜੇ ਲਵਾਏ ਆ ਵਾਲਾਂ ਦੇ, ਉਦੋਂ ਦਾ ਜ਼ੋਰ ਬਹੁਤ ਜ਼ਿਆਦਾ ਲਾਉਂਦਾ। ਤੀਜੇ ਹਾਈ 'ਚ ਸਪੀਡ ਵਾਧੂ ਬਣ ਜਾਂਦੀ, ਦੂਜੇ ਹਾਈ 'ਚ ਤੁਰਦਾ ਘੱਟ ਏ। ਦੂਜੇ ਹਾਈ 'ਚ ਸੁਹਾਗੇ ਤੇ ਫਿਰ ਟਾਈਮ ਬੜਾ ਲਾਉਂਦਾ। ਦੂਜੇ ਹਾਈ ਤਾਂ ਵੈਸੇ ਵੀ ਇਹ ਤਵੀਆਂ ਤੇ ਹੱਲਾਂ ਦੇ ਦੂਜੇ ਹਾਈ 'ਚ ਹੀ ਵਗਦਾ। ਬਾਕੀ ਤੀਜੇ ਹਾਈ 'ਚ ਤਾਂ ਹੁਣ ਫਿਰ ਸੁਹਾਗੇ ਤੇ ਫਿਰ ਐਵੇਂ ਹੀ ਤੀਜੇ 'ਚ ਵਧੀਆ ਤੁਰਿਆ ਆਉਂਦਾ।
ਮੱਠੀ ਜਿਹੀ ਰੇਸ ਤੇ ਹੀ ਆ।
ਭਾਰੀ ਜੂਦਾ ਮਾੜਾ ਜਿਹਾ ਪੈਣਾ। ਬਸ, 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 ਬਸ।
ਇਹ ਮੈਨੂੰ ਲੱਗਦਾ ਪੈ ਗਿਆ 40 ਤੇ ਕਿੰਨਾ ਕੁ ਵਧਿਆ ਵਿੱਚ? 5 ਲੀਟਰ ਹੋਣਾ ਇਹ।
5 ਲੀਟਰ ਹੈਗਾ, 5 ਲੀਟਰ ਸਹੀ। 45 ਲੀਟਰ ਹੀ।
45 ਲੀਟਰ ਪਿਆ ਹਨਾ। ਤੇ 12-13 ਕਿੱਲੇ ਵਗ ਗਿਆ ਥਾਂ।
ਕਿੱਲੇ ਥਾਂ ਹੈਗਾ।
ਸਹੀ ਆ।
ਗੇੜਾ ਹਰ ਕਿਸੇ ਦੇ ਲਾਉਣਾ।
ਤੇ ਵੀਰੋ, ਆਪਾਂ ਤੁਹਾਨੂੰ ਜਿਵੇਂ ਪਹਿਲਾਂ ਵਿਖਾਇਆ ਸੀਗਾ ਵੀ ਇਹਦੀ ਫੁੱਲ ਆਪਾਂ ਟੈਂਕੀ ਕੀਤੀ ਸੀਗੀ, ਤੇ ਕਈ ਵੀਰ ਆਂਦੇ ਆ ਵੀ ਇਹਦੀ 65 ਕੁ ਲੀਟਰ ਦੀ ਟੈਂਕੀ ਹੋ ਗਈ। ਚਲੋ ਆਪਾਂ ਫੁੱਲ ਹੀ ਕੀਤੀ ਸੀਗੀ ਤੇ 20-20 ਲੀਟਰ ਦੇ ਆਪਾਂ ਕੈਨ ਫੁੱਲ ਭਰ ਕੇ ਦੋ ਪਾਏ ਸੀਗੇ, ਤੇ ਤੀਜਾ ਕੈਨ ਆਪਾਂ ਅੱਧਾ ਕਰਕੇ ਪਾਇਆ ਸੀਗਾ ਤੇ ਉਹਦੇ ਵਿੱਚੋਂ ਵੀ ਅੱਧਾ ਤੇਲ ਵਧ ਗਿਆ ਸੀ। ਯਾਨੀ ਕਿ ਇਹਦੇ ਵਿੱਚ 45 ਕੁ ਲੀਟਰ ਤੇਲ ਪਿਆ ਸੀਗਾ ਤੇ 12 ਕਿੱਲੇ ਆਪਾਂ ਰੂਟਾਵੇਟਰ ਫੇਰਿਆ ਇਹਦੇ ਨਾਲ ਤੇ ਹਾਈ ਚੱਕਰਾਂ 'ਚ ਕਰਕੇ ਫੇਰਿਆ ਸੀ ਤੇ ਦੂਜੇ ਏ 'ਚ ਫੇਰਿਆ ਸੀਗਾ ਤੇ ਕਈ ਵਾਰ ਤੀਜਾ ਏ ਵੀ ਲਾਇਆ, ਪਰ 12 ਕਿੱਲਿਆਂ ਨੂੰ ਉਹਨਾਂ ਸਾਰਿਆਂ ਨੂੰ ਆਪਾਂ ਦੂਹਰਾ ਗੇੜਾ ਲਾਇਆ ਸੀਗਾ ਚਾਰ ਚੁਫੇਰੇ, ਯਾਨੀ ਕਿ 12.5 ਲਾ ਲਓ, 13 ਲਾ ਲਓ, ਉਸ ਹਿਸਾਬ ਨਾਲ ਡਿਵਾਈਡ ਕਰਕੇ ਵੇਖ ਲਿਓ। 3.5 ਦੀ ਐਵਰੇਜ, 3.75 ਕੁ ਦੀ ਐਵਰੇਜ ਇੱਥੇ ਕੁ ਜਿਹੀ ਆਈ ਆ। ਤੇ ਕਈ ਵੀਰ ਜਿਵੇਂ ਆਂਹਦੇ ਆ ਬੜਾ ਤੇਲ ਖਾਂਦੇ ਆ, ਤੇ ਉਸ ਹਿਸਾਬ ਨਾਲ ਇਹ ਵੇਖੀਏ ਤੇ ਬਹੁਤ ਘੱਟ ਤੇਲ ਖਾਂਦਾ ਰੂਟਾਵੇਟਰ ਤੇ। ਤੇ ਆਪਣੇ ਵਾਲਾ ਜਿਹੜਾ 50 ਬਾਈ ਆ, ਉਹ 5 ਲੀਟਰ 6 ਲੀਟਰ ਨੂੰ ਹੱਥ ਫੇਰ ਜਾਂਦਾ। ਬਸ ਇੰਨਾ ਫਰਕ ਆ ਵੀ ਇਹਦੇ ਪਿੱਛੋਂ ਚੱਕਰ ਵਧਾ ਕੇ ਤੇ ਇਹ ਵੱਧ ਤੁਰਦਾ ਹੈ ਤੇ ਉਹ ਦੂਜੇ ਲੋਅ 'ਚ ਇਹਦੇ ਨਾਲੋਂ ਘੱਟ ਤੁਰਦਾ। ਤੇ ਬਾਕੀ ਜੇ ਉਹਨੂੰ ਆਪਾਂ ਤੀਜੇ ਲੋਅ 'ਚ ਲਾਉਣੇ ਆ, ਫਿਰ ਉਹ 2-3 ਲੀਟਰ, 3 ਕੁ ਲੀਟਰ ਨੂੰ ਖਾ ਜਾਂਦਾ ਅਰਮਾਨ ਨਾਲ, ਤੇ ਫਿਰ ਓਨੀ ਪਿੱਛੋਂ ਸਫਾਈ ਘੱਟ ਜਾਂਦੀ ਆ। ਬਾਕੀ ਜੇ ਉਹਨੂੰ ਪਿੱਛੋਂ ਦੂਜਾ ਲਿਫਟ ਚਕੀਂਦੀ ਹੋਵੇ ਨਾ, ਜਿਵੇਂ ਗੇਅਰਾਂ 'ਚ ਜਦੋਂ ਆਪਾਂ ਫੇਰੀਦਾ, ਤੇ ਫਿਰ ਉਹ ਤੀਜੇ 'ਚ ਚੱਲ ਸਕਦਾ, ਗੇਅਰਾਂ ਵਾਲੇ 'ਚ। ਤੇ ਵੀਰੋ, ਆਪਾਂ ਇਸ ਵਾਰ ਆਪਾਂ ਤੰਬੂਆਂ ਦੀ ਪਹਿਲਾਂ ਸੀਲ ਲਾਈ ਸੀਗੀ ਤੇ ਚਾਚੇ ਹੋਣਾਂ ਨੇ ਚਲੋ ਉਹਨਾਂ ਦੋਹਰ ਲਾਈ ਸੀਗੀ ਤੇ ਹੱਲਾਂ ਵੀ ਵਾਹੀਆਂ, ਤੇ ਆਪਾਂ ਹੱਲਾਂ 13 ਨੂੰ 9 ਕੀਤੀਆਂ ਹੋਈਆਂ, ਉਹ ਆਪਾਂ ਵਿਰਲੇ ਕੀਤੇ ਹੋਏ ਆ ਤੇ ਉਹਦੇ ਨਾਲ ਫਿਰ ਵਿੱਚ ਬੁੱਥੇ ਨਹੀਂ ਫਸਦੇ ਤੇ ਉਹਦੇ ਨਾਲ ਫਿਰ ਪੈਲੀ ਵਧੀਆ ਵਗ ਜਾਂਦੀ ਆ।